ਭੈਣੇ, ਨੀ ਭੈਣੇ, ਲੈ ਘੋੜੇ ਵੇਚ ਕੇ ਸੁੱਤੀ ਪਈ ਐ ਨਾ, ਕੋਈ ਆਵੇ ਜਾਵੇ ਕੋਈ ਫਿਕਰ ਨਹੀਂ। ਨੀ ਭੈਣੇ।
ਪ੍ਰੀਤ, ਕੀ ਹੋ ਰਿਹਾ ਅੜੀਏ? 2 ਮਿੰਟ ਸੌਂ ਦੇ ਦੇ ਦੁਪਹਿਰੇ ਦੁਪਹਿਰੇ ਬਈ, ਤੇਰੇ ਤਾਂ ਕੰਮ ਨਿਬੜਦੇ ਨਹੀਂ ਹੈਗੇ। ਮੈਂ ਤਾਂ ਆਪਦੇ ਹਿੱਸੇ ਦੇ ਕੰਮ ਕਰ ਲਏ।
ਨੀ ਕੰਮ ਥੋੜੀ ਦੱਸਣਾ ਹੀ ਐ ਤੈਨੂੰ ਮੈਂ, ਜੇ ਮੈਂ ਗੱਲ ਦੱਸਤੀ ਤੇਰੀ ਸਾਰੀ ਨੀਂਦ ਉੱਡ ਜੂਗੀ।
ਫਿਰ ਮੈਨੂੰ ਬਾਅਦ ਚੋਂ ਗੱਲ ਦੱਸਦੀ ਜਦੋਂ ਮੇਰੀ ਨੀਂਦ ਪੂਰੀ ਹੋ ਗਈ।
ਭੂਆ ਦਾ ਫੋਨ ਆਇਆ ਸੀ, ਭੂਆ ਆਉਣ ਲੱਗੀ ਐ।
ਕਿਹੜੀ ਭੂਆ?
ਭੂਆ ਕੀ ਪੰਜਾਹ ਨੇ ਆਪਣੇ, ਦੇਖ ਲੈ ਕਿਹੜੀ ਭੂਆ ਐ।
ਨੀ ਸਹੁੰ ਖਾ।
ਸੌ ਖਾਣ ਨੂੰ ਦੱਸ ਮੈਂ ਫੌਜ ਦੀ ਜੰਗ 'ਚ ਜਾ ਰਹੀ ਆ। ਮੇਰੇ ਕੋਲ ਤਾਂ ਹੁਣ ਸੋ ਉਹ ਆਇਆ ਸੀ ਫੋਨ।
ਉਹ ਕੀ ਕਰਨ ਆਊਗੀ?
ਪਤਾ ਨਹੀਂ, ਮੈਂ ਤਾਂ ਸੋਣੇ ਲੱਗੀ ਸੀਗੀ, ਇੰਨੀ ਨੀਂਦ ਚੜੀ, ਇੰਨੀ ਨੀਂਦ ਚੜੀ। ਜਦੋਂ ਮੈਂ ਦੇਖਿਆ ਭੂਆ ਦਾ ਫੋਨ, ਮੈਂ ਖੈਰ ਸੁੱਖ ਵੀ ਐ। ਮੈਂ ਚੱਕਿਆ, ਹਾਂ ਭੂਆ, ਸਿੱਧੀ ਫੋਨ ਲਾਉਣ ਸਾਰ ਹਾਲ ਨਾ ਚਾਲ, ਮੈਂ ਆਉਣ ਲੱਗੀ ਆ ਕਹਿੰਦੀ, ਔਰ ਬਰੇਟੇ ਆ ਗਈ ਪਹੁੰਚਣ ਵਾਲੀਆਂ।
ਨਾ ਤੂੰ ਤੇਰਾ ਮੂੰਹ ਟੁੱਟਿਆ ਤੇ ਤੂੰ ਜਵਾਬ ਨਹੀਂ ਦੇ ਸਕੀ ਵੀ ਇਸ ਤਾਂ ਘਰੇ ਨਹੀਂ ਹੈਗੀ ਆ, ਤੂੰ ਆਈ ਨਾ।
ਨਾ ਹੁਣ ਮੈਨੂੰ ਬਰੇਟਿਆਂ ਤੋਂ ਮੋੜ ਦਿੰਦੀ।
ਮੋੜ ਦਿੰਦੀ। ਨੀ ਮੇਰੀ ਗੱਲ ਸੁਣਾ, ਦੇ ਕੇ ਤਾਂ ਕੁਛ ਨਹੀਂ ਜਾਂਦੀ, ਠੇਕਾ ਲੈਣ ਆਈ ਹੋਊਗੀ ਆਪਦਾ।
ਬੂ ਸੱਚ, ਮੈਂ ਤਾਂ ਭੁੱਲ ਗਈ। ਨਹੀਂ ਠੇਕਾ ਵੀ ਕਦੇ ਦਿਨ ਚ ਆਉਣ ਵਾਲਾ ਹੀ ਉਹਦਾ,
ਹਾਂ, ਤਾਂ ਹੀ ਤਾਂ ਆਊਗੀ ਉਰੇ, ਪਿੱਪਲ 3-4 ਦਿਨ ਲੱਗੂਗੀ ਆਪਾਂ ਨੂੰ।
ਚਲਾਕ ਤਾਂ ਦੇਖ ਲੈ ਕਿੰਨੀ ਐ, ਊਂ ਕਦੇ ਗੇੜਾ ਮਾਰਨੀ ਐ ਆਪਣੇ ਕੋਲੇ, ਊਂ ਕਦੇ ਫੋਨ ਲਾ ਕੇ ਹਾਲ ਚਾਲ ਨਹੀਂ ਪੁੱਛਿਆ। ਹੁਣ ਜਦੋਂ ਪਤਾ ਵੀ ਠੇਕਾ ਆਉਣ ਵਾਲਾ ਹੈ, ਆ ਗਈ ਮੁੱਝ ਨਾਲ ਟਟੀਰੀ ਵਾਂਗੂ।
ਮੇਰੀ ਗੱਲ ਸੁਣਾ, ਇਹਨਾਂ ਨੂੰ ਪਤਾ ਨਾ ਲੱਗ ਜੇ
ਕਾਹਦਾ ਪਤਾ ਨਾ ਲੱਗ ਜੇ?
ਵੀ ਉਹ ਠੇਕਾ ਲੈਣ ਆਊਗੀ ਭੂਆ। ਪਹਿਲੀ ਆਉਣ ਸਾਰ ਭੂਆ ਨੂੰ ਆਪਾਂ ਆਪੇ ਕਹਿ ਦਾਂਗੇ ਵੀ ਦੇਖ ਭੂਆ, ਜੇ ਤਾਂ ਸਾਡੇ ਘਰੇ ਆ ਕੇ ਤੈਨੂੰ ਚਾਹ ਵੀ ਮਿਲੂਗੀ, ਤੈਨੂੰ ਰੋਟੀ ਵੀ ਮਿਲੂਗੀ, ਸਾਰਾ ਕੁਝ ਮਿਲੂਗਾ, ਪਰ ਠੇਕੇ ਦਾ ਨਾਂ ਨਾ ਲਈ ਉਰੇ ਆ ਕੇ।
ਠੇਕੇ ਦੇ ਨਾਲ ਲਈ ਤੈਨੂੰ ਪਤਾ ਨਾ ਉਹ ਕਿੰਨੀ ਉਹ ਹੈਗੀ ਲਾਲਚਨ, ਠੇਕੇ ਤਾਂ ਆਪਦੇ ਇੱਕ ਪੰਜੀ ਨਹੀਂ ਛੱਡਦੀ ਉਹ।
ਛੱਡਦੀ ਕਿਵੇਂ ਨਹੀਂ ਹੈਗੀ? ਨਾ ਕੀ ਗੱਲ, ਉਧਰ ਤਾਂ ਜਾਂਦੀ ਨਹੀਂ ਹੈਗੀ, ਆਪਣੇ ਘਰ ਠਹਿਰੇ ਉਹਨੂੰ।
ਨਹੀਂ ਉਧਰ ਕਿੱਥੇ ਜਾਂਦੀ ਆ ਉਹ, ਤੈਨੂੰ ਪਤਾ ਤਾਂ ਹੈਗਾ ਕਿੱਡੀ ਵੱਡੀ ਨਕੋਚਣਾ, ਉਹਦਾ ਘਰ ਤਾਂ ਉਹਨੂੰ ਹੀ ਨਹੀਂ ਪਸੰਦ ਆਉਂਦਾ। ਆਖੇ ਕਹਿੰਦੀ ਮੈਨੂੰ ਤਾਂ ਕੱਚੇ ਘਰ 'ਚ ਰਹਿ ਨਹੀਂ ਜਾਂਦਾ ਮੇਰੇ ਤੋਂ ਤਾਂ।
ਨੀ ਸਿਆਣਦੀ ਵੀ ਕਿਹੜਾ ਇਹੋ ਭੂਆ ਨੂੰ, ਰਾਉਂਦੀ ਦਾ ਨਾ ਤਾਂ ਲੈਂਦੀ ਨਹੀਂ ਰੋਟੀ ਪਾਣੀ ਦਾ।
ਨਹੀਂ ਰੋਟੀ ਪਾਣੀ ਦਾ ਨਾਂ ਕੌਣ ਲਊਗਾ ਉਹਦਾ, ਤੈਨੂੰ ਪਤਾ ਨਹੀਂ ਕਹੀ ਜੀ ਹੈਗੀ ਉਹ। ਮੈਨੂੰ ਤਾਂ ਆਪ ਹੁਣ ਟੈਨਸ਼ਨ ਹੋ ਗਈ ਭਈ ਉਰੇ ਆਊਗੀ ਤਿੰਨ ਦਿਨ ਦੱਦ ਲੱਗੂਗੀ ਉਰੇ ਆ ਕੇ।
ਮੇਰੀ ਗੱਲ ਸੁਣ, ਪਿਛਲੀ ਵਾਰ ਤਾਂ ਮੂੰਹ ਚੱਕ ਕੇ ਸਾਰਾ ਠੇਕਾ ਦੇਤਾ ਇਹਨਾਂ ਨੇ, ਐਤਕੀ ਕੁਛ ਨਹੀਂ ਦੇਣਾ ਉਹਨੂੰ।
ਠੀਕ, ਤੈਨੂੰ ਉਹਦੇ ਭਾਈ ਦਾ ਨਹੀਂ ਪਤਾ, ਆਪਣੇ ਬਾਪੂ ਦਾ, ਉਹ ਤਾਂ ਆਪਾਂ ਨੂੰ ਬਾਜ ਵੀ ਨਹੀਂ ਕੱਢਣ ਦੇਣੀ ਉਹਨੇ ਤਾਂ। ਤੂੰ ਠੇਕੇ ਦੀ ਗੱਲ ਕਰਦੀ ਏ।
ਮੇਰੀ ਗੱਲ ਸੁਣ, ਉਹ ਤਾਂ ਹੈ ਨਹੀਂ ਦੋਏ ਜਣੇ ਘਰੇ, ਮਗਰੋਂ ਆਪਾਂ ਕੁਛ ਮਰਜ਼ੀ ਕਰੀਏ, ਆਪਾਂ ਭੂਆ ਨਾਲ ਲੜੀਏ ਚਾਹੇ ਪਿਆਰ ਨਾਲ ਕਹੀਏ ਬਈ ਅਸੀਂ ਤਾਂ ਠੇਕਾ ਦਿੰਦੇ ਨਹੀਂ, ਕੁਛ ਹੋ ਜੇ।
ਚੋਊਗੀ ਨਹੀਂ ਉਹਦੇ ਕੋਲੇ, ਸਾਰੀਆਂ ਗੱਲਾਂ ਚੋਊਗੀ ਉਹ।
ਨਾ ਹੋਰ ਤਾਂ ਕਿਸੇ ਦੀ ਕੁੜੀ ਲੈ ਕੇ ਨਹੀਂ ਜਾਂਦੀ ਹੈਗੀ ਠੇਕੇ। ਅੱਛਾ ਇਹ ਕੱਲੀ ਆ ਗਈ ਠੇਕਿਆਂ ਵਾਲੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਰ ਕੁਛ ਵੀ ਹੋ ਜੇ ਐਤਕੀ ਇਹਨੂੰ ਠੇਕਾ ਨਹੀਂ ਆਪਾਂ ਲਿਜਾਣ ਦੇਣਾ। ਹਰੇਕ ਤਿੱਥ ਤਿਉਹਾਰ ਤੇ ਆਪਾਂ ਸੰਧਾਰਾ ਇਹਨੂੰ ਦੇਈਏ ਮੈਡਮ ਨੂੰ, ਤੇ ਠੇਕਾ ਇਹ ਆਪ ਸਾਂਭਦੀ ਹਰੇਕ ਵਾਰੀ। ਇਹ ਕਿਹੜੀ ਗੱਲ ਹੋਈ ਬਈ? ਨਾਲੇ ਆਪਣੇ ਪਿੰਡ ਚੋਂ ਕਿਹੜੀ ਕੁੜੀ ਹੈ ਵੀ ਜਿਹੜੀ ਠੇਕਾ ਲੈ ਕੇ ਜਾਂਦੀ ਹੋਵੇ? ਕੱਲੀ ਇਹੀ ਹੈ।
ਨਹੀਂ ਉਹੀ ਤਾਂ ਗੱਲ ਐ, ਤੀਜੇ ਥਾਂ ਉਹੀ ਲੱਤਾਂ ਫਸਾਉਂਦੀ ਏ ਤਾਂ। ਆਪਣੇ ਤਾਂ ਕੋਈ ਨਣਦ ਵੀ ਨਹੀਂ ਹੈਗੀ, ਜੇ ਤਾਂ ਆਪਣੇ ਨਣਦ ਹੁੰਦੀ ਉਹ ਮੰਗਦੀ ਠੇਕਾ, ਉਹ ਗੱਲ ਹੋਰ ਸੀ। ਚੱਲ ਮੈਂ ਉਹ ਭਾਈ ਕੁੜੀ ਹੋਣੀ ਕੇਸ ਕਰਦੀ ਅੱਗੇ ਹੋ ਗਈ, ਉਹ ਤਾਂ ਬਾਪੂ ਦੀ ਬੁੜੇ ਦੀ ਭੈਣ ਆਪਣੇ ਦੀ, ਲੈ ਸਾਰੀ ਉਹਦੀ ਉਮਰ ਲੰਘ ਗਈ।
ਲੈ ਹੋਰ ਗੱਲਾਂ ਦੀਆਂ ਗੱਲਾਂ, ਆਪਣੇ ਵਾਲਾ ਬੁੜਾ ਪਹਿਲਾਂ ਪੈਰਾਂ ਤੇ ਪਾਣੀ ਪੈਣ ਦਿੰਦਾ ਹੈ? ਦੋਏ ਭੈਣ ਭਾਈ ਇੱਕੋ ਜਿਹੇ ਨੇ। ਉਧਰ ਉਹ ਮੈਡਮ ਜਿਹੜੀ ਆਊਗੀ ਉਹ ਤਾਂ ਐਂ ਕਹਾਉਂਦੀ ਐ ਵੀ ਜਿਵੇਂ 25 ਸਾਲਾਂ ਦੀ ਜਵਾਨ ਹੁੰਨੀ ਆ। ਨੀ ਧੌਲਾ ਨਹੀਂ ਦੇਖਿਆ, ਚਿੱਟਾ ਧੌਲਾ ਰੇ ਜਮੀ, ਇੱਕ ਵੀ ਬਾਲ ਨਾ ਚਿੱਟਾ ਨਹੀਂ ਰਹਿਣ ਦਿੰਦੀ, ਕਾਲੇ ਕਰਕੇ ਰੱਖਦੀ ਏ।
ਫਿਰ ਕੋਈ ਕੰਮ ਨਹੀਂ ਕਰਦੀ, ਆਪਣੇ ਵਾਂਗੂ ਕਬੀਲਦਾਰੀ 'ਚ ਨਹੀਂ ਫਸੀ। ਤੂੰ ਮੇਰੀ ਗੱਲ ਸੁਣ, ਹੁਣ ਜਦੋਂ ਤੱਕ ਭੂਆ ਆਉਂਦੀ ਨਹੀਂ ਮੈਨੂੰ ਆਰਾਮ ਕਰ ਲੈਣ ਦੇ। ਜਦੋਂ ਉਹ ਇਸ ਘਰ 'ਚ ਆ ਗਈ, ਐਂਟਰ ਕਰ ਗਈ ਨਾ, ਉਦੋਂ ਬਾਅਦ ਤਾਂ ਕਦੇ ਉਹਦੇ ਵਾਸਤੇ ਮੈਡਮ ਵਾਸਤੇ ਦੇਸੀ ਘਿਓ ਪਾਓ ਦਾਲ 'ਚ, ਕਦੇ ਗੰਡਾ ਚੀਰੋ, ਕਦੇ ਅੰਬ ਦੀ ਫਾੜੀ ਚਾਹੀਦੀ ਐ, ਕਦੇ ਥਾਲ ਸਜਾ ਕੇ ਦਿਓ। ਉਹਦੀ ਤਾਂ ਫਿਰ ਆਓ ਭਗਤੇ ਹੋਊਗੀ ਹੱਥਾਂ ਤੱਕ।
ਚੱਲ ਠੀਕ ਐ, ਤੂੰ ਵੀ ਕਰ ਲੈ ਆਰਾਮ ਤੇ ਮੈਂ ਵੀ ਕਰਦੀ ਆ 2 ਮਿੰਟ, ਨਹੀਂ ਤਾਂ ਆਉਣ ਸਾਰ ਉਹਦੀ ਕਹਿ ਦੂਗੀ ਲਿਆਓ ਚਾਹ, ਚਾਹ ਨਾਲ ਬਿਸਕੁਟ। ਨਾਲੇ ਚਾਹ ਚੂ ਬਣਾਉਣ ਦੀ ਉਹਨੂੰ ਕੋਈ ਲੋੜ ਨਹੀਂ ਹੈਗੀ, ਐਂ ਪਤਾ ਲੱਗੇ ਉਹਨੂੰ ਤਾਂ ਵੀ ਸੁੱਤੀਆਂ ਪਈਆਂ ਨੇ ਤਾਂ।
ਮੈਂ ਤਾਂ ਸੌਣੀ ਆ, ਮੈਂ ਤਾਂ ਸੱਚੀ ਸੁੱਤੀ ਪਈ ਆ।
ਬਸ ਫਿਰ ਬੋਲੀ ਨਾ ਤੂੰ ਵੀ, ਮੈਂ ਵੀ ਜਮਾ ਨਹੀਂ ਚੁਸਕਦੀ, ਤੂੰ ਵੀ ਨਾ ਚੁਸਕੀ, ਆਪਦਾ ਆਪ ਉਧਰ ਉਹ ਪੀਆਊਗੀ ਉਹਦੇ ਕਣੀ ਚਾਹ।
ਪੀ ਆਓ। ਆਹੋ ਤਾਂ ਮਾਰੂ ਤਾਂ ਸ਼ੱਕ ਪਿਆ ਦੇ ਬਿਨਾਂ ਦੁੱਧ ਵਾਲੀ ਉਹ।
ਨਾਲ ਦੇਖਦੇ ਆ ਬੁਕਣੇ ਪਿਆਉਂਦੀ ਹੈ ਕਹਣਾ ਉਹ।
ਉਹ ਆਪੇ ਲੋਕਾਂ ਦੇ ਮੰਗ ਕੇ ਪੀ ਲੈਣ ਚਾਹਾਂ, ਉਹੀ ਬਹੁਤ ਨੇ।
ਹੈ ਕੋਈ ਦੀਂਦਾ ਹੀ ਨਹੀਂ। ਕੁੜੇ ਪ੍ਰੀਤੋ, ਪ੍ਰੀਤੋ, ਕੁੜੇ ਪ੍ਰੀਤੋ, ਹੈ ਕੋਈ ਵੀ ਨਹੀਂ ਦੀਂਦਾ, ਕਿੱਥੇ ਵੜ ਕੇ ਪੈ ਗਏ?
ਆ ਸਿਆਪੇ ਦੀ ਜੜ ਕਿੱਥੋਂ ਆ ਗਈ?
ਪ੍ਰੀਤੋ, ਲੈ ਆ ਪਈ ਐ ਸੁੱਤੀ। ਕੁੜੇ ਪ੍ਰੀਤੋ, ਲੈ ਇਹ ਤਾਂ ਚੱਲ ਕਾਹਨੂੰ ਉਠਾਉਣੀ ਐ, ਗੂੜੀ ਨੀਂਦ ਚ ਪਈ ਐ। ਆ ਤਾਂ ਧਰਾਂ ਇੱਥੇ। ਵੱਡੀ ਕਿੱਧਰ ਐ? ਉਹ ਪਈ ਆ, ਉਹਨੂੰ ਦੇਖਾਂ ਜੇ ਉੱਠੂਗੀ। ਕੁੜੇ Lovepreet, Lovepreet, Lovepreet ਹੈ? ਲੈ ਸੁੱਤੀ ਨਹੀਂ ਉੱਠਦੀਆਂ ਹੈਗੀਆਂ। ਚਲ ਸੌਂ ਲੈਣ ਦੇ, ਉਧਰ ਜਾਂਦੀ ਆ ਛੋਟੀ ਕਣੀ, ਕਿਤੇ ਉਹ ਵੀ ਨਾ ਸੁੱਤੀ ਪਈ ਹੋਵੇ ਜਾਂਦੀ ਨੂੰ।
ਲੈ ਮੈਨੂੰ ਤਾਂ ਲੱਗਦੀ ਇਹ ਵੀ ਸੁੱਤੀ ਪਈ ਆ। ਕੁੜੇ ਜੱਸੀ, ਜੱਸੀ।
ਲੈ ਭੂਆ ਆ ਰਹੀ ਹੈਗੀ। ਸਤਿ ਸ਼੍ਰੀ ਅਕਾਲ ਭੂਆ।
ਹਾਂ ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੈਗੀ?
ਠੀਕ ਆ।
ਬੈਠ ਜਾ,
ਮੈਂ ਤਾਂ ਆਖਿਆ ਲੈ ਭਾਈ ਮੇਰੇ ਨਾਲ ਤਾਂ ਉਹੀ ਗੱਲ ਬਣ ਗਈ, ਉਹ ਸੁੱਤੀਆਂ ਪਈਆਂ ਸੀ, ਇਹ ਵੀ ਸੁੱਤੀ ਪਈ ਆ, ਮੈਂ ਕਿਤੇ ਤੂੰ ਵੀ ਨਹੀਂ ਉੱਠਣਾ।
ਬਹਿ ਜਾ, ਠੀਕ ਹੋ ਕੇ ਬਹਿ ਜਾ। ਕੌਣ ਆ?
ਦੋਨੇ ਲਾਪਰੀ ਤੇ ਪ੍ਰੀਤ।
ਅੱਛਾ, ਸੁੱਤੀਆਂ ਪਈਆਂ ਨੇ।
ਹੋਰ ਪ੍ਰੀਤੋ ਨੀ ਪ੍ਰੀਤੋ, ਮੈਂ ਤਾਂ ਹਾਕਾਂ ਮਾਰ ਕੇ ਹੰਬ ਕੇ ਹਾਰ ਕੇ ਇੱਧਰ ਹੀ ਆ ਗਈ।
ਨਾ ਫਿਰ ਤੂੰ ਉਠਾਇਆ ਨਹੀਂ ਉਹਨਾਂ ਨੂੰ?
ਨਹੀਂ ਬਥੇਰੀਆਂ ਹਾਕਾਂ ਮਾਰੀਆਂ, ਉਹ ਤਾਂ ਐਂ ਪਈਆਂ ਸੀ ਜਿਵੇਂ ਘੋੜੇ ਵੇਚ ਕੇ ਸੁੱਤੀਆਂ ਨੇ, ਸਾਰਾ ਫਿਕਰ ਸੰਸਾ ਮੁਕਾ ਕੇ।
ਨਾ ਭੂਆ, ਤੂੰ ਉਹਨਾਂ ਨੂੰ ਫੋਨ ਫੋਨ ਨਹੀਂ ਕੀਤਾ ਫਿਰ?
ਫੋਨ ਤਾਂ ਵੀਰ ਮੈਂ ਕੀਤਾ, ਫੋਨ ਕਰਕੇ ਆਈ ਸੀ। ਮੈਂ ਕਿਹਾ ਠੇਕਾ ਇੱਕ ਅੱਧੇ ਦਿਨ ਚ ਦੇ ਦੇਣਗੇ, ਚੱਲ ਨਾ 2 ਦਿਨ ਲਾ ਆਉਂਗੀ, ਨਾ ਮੈਂ ਠੇਕਾ ਲੈ ਆਉਂਗੀ।
ਅੱਛਾ ਅੱਛਾ
ਬਰੇਟਿਆਂ ਤੋਂ ਫੋਨ ਕਰਨ ਲੱਗੀਆਂ ਨਾ ਤਾਂ ਉਹ ਜਵਾਖੜੇ ਜੇ ਨੇ ਫੋਨ ਚੱਕਿਆ ਤੇ ਮੂਹਰੇ ਚੱਲ ਮਹਾ ਮਨਾ ਤੁਰ ਪੈ। ਮੈਨੂੰ ਤਾਂ ਐਂ ਸੀ ਵੀ ਲੈ ਜਾਣਗੇ, ਕੋਈ ਲੈਣ ਵੀ ਨਾ ਆਇਆ ਡੁੱਬੜਾ ਆਵੇ ਤਾਂ ਜੇ ਫੋਨ ਚੱਕੇ, ਫੋਨ ਹੀ ਨਹੀਂ ਚੱਕਿਆ ਮੀਚੂ ਜੇ ਨੇ। ਫਿਰ ਹਾਰ ਕੇ ਤੁਰ ਪਈ ਹੌਲੀ ਹੌਲੀ, ਟੁਲਕ ਟੁਲਕ ਮਸਾਂ ਹੰਬ ਕੇ ਘਰ ਲਿਆ ਮੈਂ ਤਾਂ।
ਅੱਛਾ। ਲੈ ਭੂਆ, ਊਂ ਤਾਂ ਉਹ ਘਰ ਉੱਤੋਂ ਦੀ ਚਿੜੀ ਨਹੀਂ ਲੰਘਣ ਦਿੰਦੀਆਂ ਨਾ ਉਹਨਾਂ ਨੂੰ, ਤੇਰਾ ਪਤਾ ਨਹੀਂ ਲੱਗਿਆ ਹੈਗਾ? ਦੱਸ, ਜਾਣ ਕੇ ਕਰਦੀਆਂ ਨੇ ਉਹ।
ਗੱਲ ਤਾਂ ਤੇਰੀ ਸੱਚੀ ਐ, ਸੁਣੇ ਤਾਂ ਕਿਵੇਂ ਨਾ ਇੰਨੀਆਂ ਹਾਕਾਂ ਮਾਰੀਆਂ।
ਕਾਲੂ ਭੂਆ, ਉਹ ਤਾਂ ਤਾਂ ਨਹੀਂ ਉੱਠੀਆਂ ਵੀ ਚਾਹ ਬਣਾਉਣੀ ਪਊਗੀ ਦੁਪਹਿਰੇ ਦੁਪਹਿਰੇ।
ਹਾਂ ਉਹ ਚਾਹ ਤਾਂ ਮੈਂ ਕਿੱਥੇ ਪੀਨੀ ਆ, ਮੈਂ ਤਾਂ ਦੁੱਧ ਹੀ ਪੀਨੀ ਆ, ਚਾਹ ਤਾਂ ਮੈਂ ਛੱਡਤੀ ਸੀ, ਆ ਤੇਜ਼ਾਬ ਜਿਹਾ ਵਾਲਾ ਬਣਨ ਲੱਗ ਗਿਆ ਸੀ।
ਅੱਛਾ ਚੱਲ ਚੰਗਾ, ਐਂ ਕਰ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਲਈ।
ਜਾਂ ਲਿਆ ਭਾਈ ਘੁੱਟ ਪਾਣੀ, ਤੇ ਵੀ ਬਹੁਤ ਲੱਗੀ ਆ, ਹੰਬ ਗਈ ਮੈਂ ਤਾਂ। ਗੱਲ ਤਾਂ ਇਹਦੀ 16 ਨੇ ਸੱਚੀ ਐ, ਕਰੀ ਤਾਂ ਮੇਰੇ ਨਾਲ ਬੈਵਤ ਐ ਇਹਨਾਂ ਨੇ। ਕੋਈ ਨਾ, ਮੈਂ ਵੀ ਤੁਹਾਡੀ ਭੂਆ।
ਲੈ ਫੜ ਭੂਆ, ਪਾਣੀ ਪੀ ਲਾ।
ਲਿਆ ਕੁੜੇ, ਜਿਉਂਦੀ ਵਸਦੀ ਰਹਿ, ਬਹਿ ਜਾ।
ਹੋਰ ਤਾਂ ਸਾਰੇ ਠੀਕ ਸੀ ਪਿੰਡਾ?
ਹਾਂ ਠੀਕ ਸੀ, ਬਸ ਵਧੀਆ।
ਅੱਛਾ,
ਵੱਢ ਲਈ ਕਣਕ ਕੁਣਕ?
ਵੱਢੀ ਜਾਂਦੇ ਨੇ ਭੂਆ।
ਅੱਛਾ,
ਹਾਂ।
ਮੈਂ ਤਾਂ ਆਖਿਆ ਮਾਂ ਚੱਲ ਦੁਪਹਿਰੇ ਤੋਂ ਬਾਅਦ ਜਾਊਂਗੀ ਉੱਧਰ, ਹਜੇ ਕਾਹਨੂੰ ਜਾਣਾ।
ਅੱਛਾ,
ਮਾਂ ਦੀਆਂ ਧੀਆਂ ਨੇ ਪਾਸਾ ਹੀ ਨਹੀਂ ਲਿਆ।
ਨਹੀਂ ਮੈਂ ਤੈਨੂੰ ਦੱਸਿਆ ਜਾਂਦੀ ਹਾਂ ਭੂਆ, ਜਾਣ ਕੇ ਨਹੀਂ ਉੱਠੀ ਵੀ ਚਾਹ ਕਰਨੀ ਪਊਗੀ, ਹੋਰ ਕਾਹਤੋਂ ਨਹੀਂ ਉੱਠੀਆਂ, ਰਾਮਣਾ ਨੇ ਪੂਰੀਆਂ।
ਲੈ ਦੱਸ ਭੈਣੇ, ਬਸ ਅੱਜ ਕੱਲ੍ਹ ਦੀਆਂ ਦਾ ਵੀ ਸਰੇ ਹੀ ਪਿਆ। ਪਰ ਤੂੰ ਵੀ ਤਾਂ ਉਹਨਾਂ 'ਚ ਹੀ ਆਉਣੀ ਅੱਜ ਕੱਲ੍ਹ ਦੀਆਂ ਚ। ਲੈ ਕਿੱਡੀ ਸਿਆਣੀ ਆ ਤੂੰ ਤਾਂ ਭਾਈ, ਬਿੜਕ ਨਹੀਂ ਹੈਗੀ ਉਹਨਾਂ ਨੂੰ, ਪਰ ਕੌਣ ਸਮਝਾਵੇ।
ਭੂਆ ਸ਼ੈਤਾਨੀ ਕਰਦੀਆਂ ਨੇ ਤੇਰੇ ਨਾਲ, ਹੋਰ ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ।
ਕੋਈ ਨਾ ਕਰ ਲੈਣ ਦੇ, ਕਿੰਨੀਆਂ ਕੁ ਕਰਨਗੀਆਂ ਸ਼ੈਤਾਨੀਆਂ,
ਲੈ ਤੂੰ ਜਦੋਂ ਬਰੇਟੇ ਆ ਕੇ ਉਹਨਾਂ ਨੂੰ ਫੋਨ ਹੀ ਕਰਤਾ ਸੀ, ਅੱਛਾ ਉਹਨਾਂ ਨੂੰ ਪਤਾ ਨਹੀਂ ਲੱਗਿਆ?
ਪਤਾ ਤਾਂ ਸਾਰਾ। ਉਦੋਂ ਤਾਂ ਮੈਨੂੰ ਐਂ ਜੇ ਲੱਗਿਆ ਮਾਂ ਚੱਲ ਕੰਮ ਕੁੰਮ ਨਿਬੇੜ ਕੇ ਹੰਬ ਕੇ ਪਈਆਂ ਹੋਣਗੀਆਂ, ਵੀ ਮੈਂ ਉੱਧਰ ਜਾ ਆਉਂਦੀ ਹਾਂ ਜੱਸੀ ਕਣੀ। ਮੈਨੂੰ ਤਾਂ ਐਂ ਸੀ ਮਾਂ ਕਿਤੇ ਮੂਹਰੇ ਤੂੰ ਵੀ ਨਾ ਸੁੱਤੀ ਪਈ ਹੋਵੇਂ।
ਨਾ ਨਾ ਭੂਆ, ਨਹੀਂ ਆ ਬਸ ਕੰਮ ਜੇ ਨਿਬੇੜ ਕੇ ਹੁਣੇ ਪਈ ਸੀ ਭੂਆ, ਮਾਂ ਚੱਲ ਦਾਮ ਲੈ ਲਾ ਵਿੰਦਾ, ਫਿਰ ਉੱਠ ਕੇ ਚਾਹ ਕਰੂੰਗੀ।
ਹਾਂ ਭਾਈ, ਹੋਰ ਸੁਣਾ, ਤੇਰੇ ਪੇਕੀ ਖੈਰ ਸੁੱਖ ਆ ਸਾਰੇ?
ਹਾਂ ਭੂਆ, ਵਧੀਆ ਸਾਰੇ।
ਕੋਈ ਆਇਆ ਗਿਆ?
ਬਸ ਫੋਨ ਫੋਨ ਆ ਜਾਂਦਾ ਹੈ, ਆਉਂਦੇ ਆਉਂਦੇ ਤਾਂ ਕਿਹੜੇ ਨੇ।
ਚਲ।
ਕੰਮੇ ਨਹੀਂ ਮੁੱਕਦੇ ਭੂਆ, ਨਾ ਮੈਥੋਂ ਜਾਇਆ ਜਾਵੇ।
ਮੁੱਕ ਗਏ। ਨਾਲੇ ਭਾਈ ਜਦੋਂ ਫੋਨਾਂ ਤੇ ਸਰਦਾ, ਰੋਜ਼ ਆਉਣ ਦਾ ਵੀ ਕੀ ਹੈ।
ਹੋਰ ਫੋਨ ਤੇ ਗੱਲ ਕਰ ਲੈਣੇ ਆ ਭੂਆ ਬਸ।
ਮੈਂ ਤਾਂ ਤਾਂ ਆ ਗਈ ਆ, ਇਹਨਾਂ ਦਾ ਸੁਭਾਅ ਹੈਗਾ, ਛੇਤੀ ਠੇਕਾ ਫੜਾਉਂਦੇ ਹੀ ਨਹੀਂ।
ਅੱਛਾ।
ਫਿਰ ਮੂਹਰੇ ਮੇਰੀ ਵੀ ਉਹੀ ਗੱਲ, ਕਬੀਲਦਾਰੀ ਦਾ ਕੰਮ ਹੈਗਾ, ਚਾਹੀਦੇ ਆ ਚਾਰ ਪੈਸੇ। ਮੈਂ ਕਿਹਾ ਨਾਲੇ ਤਾਂ ਮੈਂ ਵਗ ਜਾਂਦੀ ਹਾਂ, ਬਹਾਨੇ ਨਾਲ ਮਿਲ ਆਉਂਗੀ, ਨਾਲੇ ਚਾਰ ਦਿਨ ਪਾਸਾ ਥੱਲੇ ਜਾਊ। ਕਹਿੰਦੇ ਹੁੰਦੇ ਨੇ, ਸਿਆਣਿਆਂ ਦੀ ਕਹਾਵਤ ਹੈ, ਆਖੇ ਇੱਕ ਪਾਸੇ ਪਈ ਤਾਂ ਗੁੱਲੀ ਵੀ ਮੱਚ ਜਾਂਦੀ ਹੈ।
ਮੈਂ ਤਾਂ ਐਂ ਕਹਿੰਨੀ ਆ ਭੂਆ, ਆ ਕਿਸੇ ਦੇ ਤਰਸ ਤੁਰਸ ਕਰਕੇ ਠੇਕਾ ਟੁੱਕਾ ਨਾ ਛੱਡਦੀ, ਇਹ ਤਾਂ ਜੰਮੀ ਚੰਬਲ ਜਾਣਗੀਆਂ।
ਲੈ ਤੂੰ ਧੀਏ ਕਿੱਥੇ ਬੁੜੀਆਂ ਨੂੰ ਗਿੱਧਾ ਸਿਖਾਉਂਦੀ ਆ। ਮੈਂ ਕਦੇ ਪੰਜੀ ਛੱਡੀ ਐ ਇੰਨਾ ਖਣੀ ਵੀ ਹੁਣ ਛੱਡ ਜੂੰਗੀ? ਮੈਂ ਨਹੀਂ ਛੱਡਦੀ। ਮੈਨੂੰ ਤਾਂ ਸਮਾਂ ਵੱਧ ਭਵੇਂ ਲੈ ਜਾਂ 5-4 ਹਜ਼ਾਰ, ਐਤਕੀ ਹੱਥ ਵੀ ਬਾਹਲਾ ਟਾਈਟ ਆ।
ਉਹੀ ਤਾਂ ਗੱਲ ਕਰਦੀ ਆ ਭੂਆ, ਜੋ ਤੈਨੂੰ ਹੁਣੇ ਨੇ ਪੁੱਛਦੀਆਂ ਹੈਗੀਆਂ, ਉੱਠੀਆਂ ਨਹੀਂ ਹੈਗੀਆਂ, ਦੱਸ ਤੇਰੇ ਬੋਲ ਮਾਰੇ ਤੋਂ। ਜੇ ਤੂੰ ਠੇਕਾ ਟੁੱਕਾ ਛੱਡੇਂਗੀ, ਜੰਮੀ ਚੰਬਲ ਜਾਣਗੀਆਂ ਫਿਰ ਤਾਂ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ।
ਹਾਂ।
ਐ ਥੋੜੇ ਖੜਕਰੇ ਤਾਂ ਮੈਂ ਇਹਨਾਂ ਨੂੰ ਵਿਦਦੀ ਨਹੀਂ। ਸੁਣ ਗਈ ਗੱਲ? ਨਹੀਂ ਉੱਠੀਆਂ ਨਾ ਉੱਠਣ।
ਚਾਹ ਚੱਕ ਲੈ, ਠੰਡੀ ਹੋਈ ਪਈ ਹੈ ਜਮੀ, ਦੁੱਧ 'ਚ ਪੱਤੀ ਪਾਈ ਸੀ ਮੈਂ ਤਾਂ।
ਪ੍ਰੀਤ ਨਹੀਂ ਦੇਖ ਲੈ, ਉਦੋਂ ਦੀ ਉੱਧਰ ਬੈਠੀ ਆ, ਉਹ ਤਾਂ ਸਾਹ ਘੁੱਟੀ ਜਾਂਦਾ ਹੋਣਾ।
ਆਉਣ ਵਾਲੀ ਇਹ ਹੋਊਗੀ। ਨਾਲੇ ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਹੈ ਵੀ ਉੱਧਰ ਚਾਹ ਪੀ ਕੇ ਆਊਗੀ ਉਹ? ਉਹਦੇ ਆਉਣ ਤੋਂ
ਸੁੱਤੀਆਂ ਪਈਆਂ ਸੀ ਭਾਈ, ਕੂਕ ਹਾਰ ਕੇ ਹਾਕਾਂ ਉਕਾਂ ਮਾਰ ਕੇ ਮੁੜ ਗਈ।
ਚੜੇਲ ਨੂੰ ਕਹਿੰਦੇ ਯਾਦ ਕਰੇ, ਚੜੇਲ ਆ ਗਈ।
ਉਧਰ ਧਰ ਦੇ ਪਿੱਛੇ ਪਿੱਛੇ ਛੇਤੀ।
ਪਤਾ ਨਹੀਂ ਕਿਹੋ ਜਿਹੀ ਨੀਂਦ ਅੱਜ ਕੱਲ੍ਹ ਜਵਾਕਾਂ ਦੀ। ਮਾੜੀ ਮੋਟੀ ਦਾ ਗੌਰ ਕਰ ਲਓ। ਚਲੋ ਤਾਂ ਤੂੰ ਆਈ ਸੀ, ਜੇ ਕੋਈ ਹੋਰ ਚੱਕ ਹੀ ਲੈ ਜਾਂਦਾ ਕੁਛ।
ਮੰਨੀ ਨਾ ਕਹਿੰਦੇ ਸਾਨੂੰ ਤਾਂ ਨੀਂਦ ਗੂੜੀ ਆ ਰਹੀ
ਫਿਕਰੀ ਨਹੀਂ।
ਬੂ ਮੈਂ ਮਰ ਜਾ, ਲੈ ਭੂਆ ਲੈਣੀ।
ਹੈ। ਕਿਰਨਾ ਭੂਆ ਕਿਹੜੇ ਵੇਲੇ ਆ ਗਈ?
ਜਦੋਂ ਤੁਸੀਂ ਸੁੱਤੀਆਂ ਪਈਆਂ ਸੀ।
ਲੈ ਭੂਆ ਮਰ ਜਾ ਭੂਆ, ਸਤਿ ਸ਼੍ਰੀ ਅਕਾਲ ਭੂਆ।
ਦੇਖ ਲੈ। ਸਤਿ ਸ੍ਰੀ ਅਕਾਲ ਭਾਈ, ਦੇਖ ਲਓ।
ਭੂਆ ਸਾਡਾ ਤਾਂ ਬਾਹਰ ਹੀ ਨਹੀਂ ਦੇਖਦੀ ਤੂੰ, ਮਸਾਂ ਆਈ ਐ।
ਸਤਿ ਸ੍ਰੀ ਅਕਾਲ ਭੂਆ,
ਕਿੱਦਾਂ ਦੀਆਂ ਯਾਦ ਕਰਦੀਆਂ ਸੀ ਤੈਨੂੰ ਤਾਂ ਅਸੀਂ, ਸੌਂ ਲੱਗੇ।
ਮੱਥਾ ਟੇਕਦੀ ਆ।
ਜਿਉਂਦੀ ਵਸਦੀ ਰਹਿ ਭਾਈ, ਬੁੱਢ
ਆ ਜਾ, ਬਹਿ ਜਾ।
ਬਹਿ ਜਾ ਬਹਿ ਜਾ ਭੂਆ, ਪਾਣੀ ਲਿਆਉਣੀ ਤੇਰੇ ਵਾਸਤੇ ਮੈਂ।
ਸੁਹਾਗਣ ਹੋਵੇਂ।
ਬਹਿ ਜਾ ਬਹਿ ਜਾ। ਲੈ ਦੱਸ।
ਭਾਈ ਮਾੜੀ ਮੋਟੀ ਕੋਈ ਸੁਰਤ ਰੱਖ ਲਿਆ ਕਰੋ।
ਕੀ ਹੋ ਗਿਆ ਬਾਪੂ?
ਆ ਭੈਣ ਦੇਖ ਲੈ, ਇੱਥੇ ਘਰੇ ਗੇੜੇ ਮਾਰ ਕੇ ਬਾਕੀ ਤੁਹਾਨੂੰ ਵਾਜਾਂ ਬੂਜਾਂ ਮਾਰ ਕੇ ਦੋਨੇ ਘੋੜੇ ਵੇਚ ਕੇ ਸੁੱਤੀਆਂ ਪਈਆਂ ਸੀ।
ਬੂ ਘਰੇ ਆਈ ਸੀ ਭੂਆ ਤੂੰ?
ਦੇਖ ਲਓ ਨਾ, ਉੱਠ ਕੇ ਸਾਨੂੰ ਐ ਨਹੀਂ ਪਤਾ ਲੱਗਿਆ ਵੀ ਉਹ ਬੈਗ ਕੌਣ ਧਰ ਗਿਆ।
ਬੂ ਨਾ, ਅਸ ਤਾਂ ਕੋਈ ਗੌਰ ਨਹੀਂ ਕਰੀ।
ਲੈ ਦੇਖ ਲਓ।
ਜੇ ਮੇਰੀ ਗੱਲ ਸੁਣ, ਜੇ ਅਸੀਂ ਨਹੀਂ ਉੱਠੀਆਂ, ਸਾਨੂੰ ਐਂ ਕਰਕੇ ਠਾ ਲੈਂਦੀ ਤੂੰ।
ਲੈ ਭੂਆ ਪਾਣੀ ਪੀ ਲੈ।
ਅੱਗੇ ਕਿਹੜਾ ਕਦੇ ਅਸੀਂ ਉੱਠੀਆਂ ਨਹੀਂ ਭਈ।
ਲੈ ਭੂਆ ਤੂੰ ਕਦੋਂ ਆ ਗਈ? ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੁੜੇ।
ਐਨੀਆਂ ਹਾਕਾਂ ਮਾਰੀਆਂ ਪਹਿਲਾਂ ਤਾਂ ਇਹਨੂੰ, ਕੁੜੇ ਪ੍ਰੀਤ, ਕੁੜੇ ਪ੍ਰੀਤ, ਪ੍ਰੀਤੋ ਪ੍ਰੀਤੋ।
ਹਾਂ ਭੂਆ ਉਧਰ ਹੋ ਮਾੜਾ ਜਾ।
ਲੈ ਆ ਜਾ।
ਫੇਰ ਉਦੋਂ ਬਾਅਦ
ਨਾ ਭੂਆ, ਚੱਜ ਨਾਲ ਨਹੀਂ ਹਾਕ ਮਾਰੀ ਹੋਣੀ।
ਫਿਰ ਤੇਰੇ ਕੋਲੇ ਗਈ।
ਕਿੱਥੇ ਬਾਗੀ? ਹਾਂ।
ਕੁੜੇ Lovepreet, ਕੁੜੇ Lovepreet, ਮਾਂ ਭਾਈ ਇਹ ਤਾਂ ਘੋੜੇ ਵੇਚ ਕੇ ਸੌਂ ਗਈਆਂ। ਹਾਰ ਕੇ ਫਿਰ ਜੱਸੀ ਕਣੀ ਗਈ, ਉੱਥੇ ਘੁੱਟ ਪਾਣੀ ਦੀ ਪੀਤੀ, ਉੱਥੇ ਚਾਹ ਪੀਤੀ, ਤਾਂ ਮਾੜਾ ਜਿਹਾ।
ਲੈ ਤੂੰ ਸਿੱਧੀ ਕਹਿ ਦੇ ਵੀ ਪਹਿਲਾਂ ਛੋਟੀ ਭਤੀਜ ਨੂੰ ਮੈਂ ਮਿਲਣ ਗਈ ਤੀ।
ਹਾਂ
ਬਾਈ ਦੇਖ ਲਾ, ਹਜੇ ਮੇਰੇ ਸਿਰ ਤੇ ਲੱਤ ਰੱਖਦੀਆਂ ਨੇ।
ਚਲੋ ਭਾਈ ਜਵਾਨਾ ਇਹਨਾਂ ਦਾ।
ਚੱਲ ਕੋਈ ਨਾ ਭੂਆ, ਨੀ ਚੌੜ ਕਰਦੇ ਆ ਤੇਰੇ ਨਾਲ।
ਚੱਲ ਭੂਆ, ਨਾਲੇ ਕਿਹੜਾ ਕੁਛ ਵੰਡੇ ਐ?
ਯਾਦ ਆ ਗਈ ਸੀ ਤੁਹਾਨੂੰ?
ਨਹੀਂ ਭੂਆ, ਕੁਛ ਵੰਡੇ ਐ? ਜੇ ਉਧਰ ਪਹਿਲਾਂ ਬਾਗੀ ਕੀ ਹੋ ਗਿਆ? ਚੱਲ ਉਹ ਵੀ ਤਾਂ ਤੈਨੂੰ ਪਤਾ ਹੈ, ਤੇਰੀ ਨੂੰਹਾਂ ਵਰਗੀ ਐ।
ਉਹੀ ਤਾਂ ਗੱਲ ਐ।
ਨਹੀਂ ਜੇ ਮੈਨੂੰ ਪਤਾ ਹੁੰਦਾ ਮੈਂ ਪਹਿਲਾਂ ਹੀ ਉੱਧਰ ਆ ਜਾਂਦੀ, ਨਹੀਂ ਤਾਂ ਤੁਹਾਡੀ ਨੀਂਦ ਨਾ ਖਰਾਬ ਹੁੰਦੀ।
ਨਾ ਭੂਆ ਉਧਰ ਤਾਂ,
ਸਾਡੀ ਤਾਂ ਨੀਂਦ ਕਿੱਥੇ ਖਰਾਬ ਹੋਈ ਹੈ? ਜੇ ਖਰਾਬ ਹੋਈ ਹੁੰਦੀ ਅਸੀਂ ਉੱਠ ਹੀ ਨਾ ਜਾਂਦੀਆਂ।
ਭੂਆ ਤੂੰ ਉਧਰ ਤਾਂ ਜਾਇਆ ਨਾ ਕਰ, ਇੱਧਰ ਹੀ ਆ ਜਾ ਕਰ।
ਹਾਂ, ਫਿਰ ਉੱਠ ਨਾ ਜਾਂਦੇ।
ਉਹਦਾ ਤਾਂ ਹੈ ਨਹੀਂ, ਸਾਨੂੰ ਉਹਦੀ ਕਹਿ ਦਿੰਦੀ ਐ।
ਹੋਰ ਚਾਹ ਚੂ ਪਿਆਤੀ ਤੀ ਉਹਨੇ?
ਦੇਖ ਲੈ ਬਾਈ।
ਚਾਹ ਨਾ ਕਿਤੇ ਬੋਲੀ, ਉਹ ਤਾਂ ਉਹਦੀ ਮਾਂ ਨੂੰ ਨਹੀਂ ਚਾਹ ਪਿਆਉਂਦੀ। ਹੂੰ।
ਨਾ ਭਾਈ, ਸੋਡੇ ਭਾਵੇਂ ਚਾਹੇ ਕਿਵੇਂ ਆ, ਉਹ ਮੈਨੂੰ ਤਾਂ ਚਾਹ ਪਾਣੀ ਜਾਂਦੀ ਨੂੰ ਦਿੰਦੀ ਐ। ਨਾਲੇ ਉਹ ਸੁੱਤੀ ਪਈ ਦੀ ਇੱਕ ਹਾਕ ਮਾਰੀ, ਜੋ ਦੂਜੀ ਵਾਰ ਬੋਲੀ ਮੈਂ ਨਾਲ ਦੀ ਨਾਲ ਸਿਖਪਾਲ ਖੜੀ ਹੋ ਗਈ।
ਭੂਆ ਤੂੰ ਐ ਵੀ ਤਾਂ ਦੇਖ, ਦੋ ਤਾਂ ਟੋਟਰੂ ਨੇ ਉਹਨਾਂ ਦੇ ਘਰੇ, ਤੇ ਆਪਣਾ ਸੁੱਖ ਨਾਲ ਪਰਿਵਾਰ ਕਿੱਡਾ ਵੱਡਾ ਸੀ, ਥੱਕ ਵੀ ਜਾਂਦੇ ਆ, ਆਪਣੇ ਮੱਝਾਂ ਵੀ ਨੇ ਉਧਰੋਂ।
ਆਪਣਾ ਸੁੱਖ ਨਾਲ ਘਰ ਐਡਾ ਐ, ਇੰਨਾ ਕੰਮ ਕਰਦੀਆਂ ਦੋਹੇ ਜਣੀਆਂ।
ਹਾਂ, ਉਧਰੋਂ ਬਾਗਲ ਦਾ ਕਰਕੇ ਆਉਣੀ ਆ।
ਭਾਈ ਤੁਸੀਂ ਤਾਂ ਇੱਕ ਜਣੀ ਨਹੀਂ ਮਾਨ, ਹੁਣ ਤੁਸੀਂ ਤਾਂ ਜੋਟਾ ਬੈਠੀ ਹੋ ਮੇਰੇ ਆਲੇ ਦੁਆਲੇ, ਤੁਸੀਂ ਮੈਨੂੰ ਗੱਲ ਕਿੱਥੇ ਕਰਨ ਦਿੰਦੀ ਹੋ?
ਓਹੋ।
ਤੂੰ ਭੂਆ ਕਾਹਨੂੰ ਆਉਣ ਦਿੰਨੀ ਆ ਗੱਲਾਂ 'ਚ?
ਪਾਣੀ ਦੀ ਘੁੱਟੀ ਪੀ ਲੈਣੀ ਆ ਮੈਂ ਤੁਹਾਡੇ ਨਾਲ ਤਾਂ ਹੁਣ ਕੀ ਮੈਂ ਬੋਲਣਾ।
ਪੀ ਲੈ ਪੀ ਲੈ, ਚੰਗਾ ਭੂਆ ਪੀ ਲੈ, ਪਾਣੀ ਪੀ ਲੈ।
ਚੱਲ ਗੁੱਸਾ ਤਾਂ ਬਥੇਰਾ ਆਇਆ ਸੀ, ਮੈਂ ਚੱਕ ਕੇ ਬੈਗ ਵਾਪਸ ਹੋ ਜਾਣੀ ਆ।
ਚੱਲ ਭੂਆ ਛੱਡ ਗੁੱਸੇ ਨੂੰ, ਮਾਰ ਤੂੰ ਠੇਡਾ। ਤੂੰ ਐਂ ਦੱਸ, ਹੁਣ ਲਾ ਕੇ ਜਾਏਂਗੀ 3-4 ਦਿਨ ਕਣਾ?
3-4 ਦਿਨ ਹੈ ਬੋਲੀ, 15 ਦਿਨ ਤੋਂ ਪਹਿਲਾਂ ਨਹੀਂ ਭੇਜਦੇ ਭੂਆ ਨੂੰ, ਮਸਾਂ ਤਾਂ ਆਈ ਐ।
ਚੱਲ ਭਾਈ ਫੇਰ ਮੇਰਾ ਬਾਈ ਠੇਕਾ ਫੜਾਇਆ ਆਊਗਾ ਜਾ ਕੇ, ਜੇ ਬਾਹਲਾ ਕਰਦੀ ਹੋ ਭਾਵੇਂ ਮਹੀਨਾ ਰੱਖ ਲਓ ਮੈਨੂੰ ਤਾਂ।
ਅੱਛਾ,
ਹਾਂ
ਠੇਕਾ ਲੈਣ ਆਈ ਸੀ ਭੂਆ ਤਾਂ ਫਿਰ।
ਠੇਕਾ ਲੈਣ ਆਈ ਹੈ ਭੂਆ। ਹਾਂ,
ਲੈ ਕੁੜੇ, ਉਹ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਵੀ ਘਰ ਚ ਕਬੀਲਦਾਰੀ ਚ ਲੋੜ ਰਹਿੰਦੀ ਹੀ ਰਹਿੰਦੀ ਹੈ। ਹੁਣ ਬਾਈ ਤਾਂ ਸਾਰੀਆਂ ਗੱਲਾਂ ਦਾ ਜਾਣੂ ਹੈ। ਹੁਣ ਮੇਰੀ ਕਬੀਲਦਾਰੀ ਡਾਊਨ ਹੈ ਆ, ਹੁਣ ਮੂਹਰੇ ਫੀਸਾਂ ਫੂਸਾਂ ਭਰਨੀਆਂ ਜਵਾਕਾਂ ਦੀਆਂ। ਇੱਕ ਬਾਈ ਐਤਕੀ ਮੈਂ ਇਸ ਨੇ ਸਾਨੂੰ ਇਹ ਜਿਹਾ ਤੜੱਕਾ ਦਿਖਾਇਆ ਦੁੱਧ ਦਾ, ਇਹੋ ਜਿਹਾ ਦਿਖਾਇਆ, ਹੁਣ ਜਵਾਕ ਕਹਿੰਦੇ ਮੈਂਸ ਲੈਣੀ ਹੈ। ਮਾਂ ਭਾਈ ਮੈਂ ਜਾ ਆਉਂਦੀ ਹਾਂ।
ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਆ, ਜਦੋਂ ਟੁੱਟ ਪੈਣੇ ਦਾ ਠੇਕਾ ਆਉਣ ਵਾਲਾ ਹੁੰਦਾ ਹੈ, ਉਦੋਂ ਭੂਆ ਦੇ ਘਰੇ ਨੁਕਸਾਨ ਤੇ ਨੁਕਸਾਨ ਵੀ ਵਾਧੂ ਹੁੰਦੇ ਨੇ।
ਹੋਰ ਨਾ ਭੂਆ, ਤੇਰਾ ਹੱਕ ਥੋੜੀ ਰੱਖਦੇ ਆਂ ਅਸੀਂ, ਤੇਰਾ ਹੱਕ ਹੈ ਬਈ, ਉਹ ਤਾਂ ਦੇਵਾਂਗੇ।
ਨਹੀਂ ਪਰ ਨੁਕਸਾਨ ਨੁਕਸੂਨ ਨਾਲ ਤਾਂ ਕੋਈ ਗੱਲ ਨਹੀਂ ਪੁੱਤ, ਮੱਝਾਂ ਸੂਣ ਵਾਲੀਆਂ ਨੇ, ਖੜੀਆਂ ਤਾਂ ਤਿੰਨ ਨੇ।
ਹਾਂ
ਆਹੋ, ਉਹ ਤਾਂ ਠੀਕ ਆ।
100 ਹੋ ਜਾਂਦੀਆਂ ਨੇ ਜ਼ਿੰਮੇਵਾਰੀਆਂ ਭੂਆ ਘਰੇ, ਪਤਾ ਹੀ ਹੈ ਸਾਨੂੰ ਵੀ।
ਜ਼ਿੰਮੇਵਾਰੀਆਂ ਤਾਂ ਤੁਸੀਂ ਆਪ ਸਿਆਣੀ ਹੋ।
ਹਾਂ, ਬਹੁਤ ਸਿਆਣੀ ਹੋ ਤਾਂ ਪਤਾ ਹੈ।
ਚੱਲ ਭਾਈ, ਹੁਣ ਇੱਥੇ ਹੀ ਬੈਠੇ ਰਹੋਗੇ? ਅੰਦਰ ਵੱਲ ਜਾਓ, ਭੂਆ ਨੂੰ ਆਪਦੀ ਨੂੰ ਚਾਹ ਚੂ ਕਰਕੇ ਦਿਓ। ਚਲੋ ਮੈਂ ਫੜ ਲਿਆਉਣਾ ਦੁਕਾਨ ਤੋਂ ਕੁਛ, ਬਣਾਓ ਚਾਹ ਤੁਸੀਂ ਇੰਨੇ।
ਗਰਮ ਗਰਮ ਜੇ ਪਕੌੜੇ ਲਿਆਇਓ ਡੈਡੀ, ਭੂਆ ਨੂੰ ਬਹੁਤ ਪਸੰਦ ਨੇ ਗੋਭੀ ਵਾਲੇ।
ਲਿਆਉਣਾ ਲਿਆਉਣਾ।
ਮੈਨੂੰ ਤਾਂ ਆਏ ਆ ਭਾਈ ਕਿਤੇ ਮੈਂ ਅੰਦਰ ਬਾਗੀ, ਤੁਸੀਂ ਇੱਥੇ ਦੋਨੇ ਭੈਣਾਂ ਗੱਲਾਂ 'ਚ ਨਾ ਟਾਈਮ ਪਾਸ ਕਰ ਦਿਓ, ਚਾਹ ਦੀ ਘੁੱਟ ਤਾਂ ਮਿਲੂਗੀ।
ਭੂਆ ਤੂੰ ਚਾਹ ਛੱਡ, ਤੈਨੂੰ ਚਾਹ ਨਾਲ ਨਵਾ ਦਾਂਗੇ।
ਕਹੀ ਜੇ ਗੱਲਾਂ ਕਰਦੀ ਐ ਭੂਆ। ਆਹੋ, ਤੈਨੂੰ ਅਸੀਂ ਕਦੇ ਚਾਹ ਪੀਈ ਐ?
ਲੈ
ਦੁੱਧ 'ਚ ਪੱਤੀ ਪਾ ਕੇ ਪੈਨੇ ਹਰੇਕ ਵਾਰੀ।
ਆਹੋ
ਨਹੀਂ, ਹੁਣ ਪੱਤੀ ਨਾ ਪਾਇਓ ਦੁੱਧ 'ਚ, ਹੁਣ ਮੈਂ ਬਿਨਾਂ ਪੱਤੀ ਵਾਲਾ ਪੀਨੀ ਆ।
ਚੱਲ ਕੋਈ ਨਾ, ਤੂੰ ਬੈਠ, ਆਉਂਦੇ ਅਸੀਂ।
ਚੱਲ ਕੋਈ ਨਾ, ਬਿਨਾਂ ਪੱਤੀ ਵਾਲਾ ਲਿਆ ਦਾਂਗੇ।
ਨਾਲੇ ਦੁੱਧ ਨੂੰ ਕਾੜ ਦਿਓ ਚੰਗੀ ਤਰ੍ਹਾਂ, ਮਾੜੀ ਜਿਹੀ ਕਈ ਵਾਲੀਆਂ ਦੇ ਦਿਓ, ਕਿਤੇ ਇੱਕ ਵਾਲੀ ਚ ਹੀ ਪਾ ਕੇ ਗਲਾਸ 'ਚ ਦੇ ਦਿਓ। ਮੱਚਣਾ ਸਰੀਰ ਕੰਮ ਨਹੀਂ ਕਰਦਾ ਹੁਣ।
ਮੇਰਾ ਤਾਂ ਇੰਝ ਹੀ ਕਰਦਾ ਵੀ ਦੁੱਧ 'ਚ ਨਾ ਜ਼ਹਿਰ ਘੋਲ ਕੇ ਦੇ ਦਈਏ।
ਉਰੇ ਆ, ਜਿਵੇਂ ਮੈਂ ਕਹੂੰਗੀ ਹਾਂ ਹਾਂ ਕਰੀ ਜਾਈ।
ਹਾਂ,
ਸਕੀਮ ਬਹੁਤ ਤਕੜੀ ਹੈ।
ਕਿਹੜੀ ਸਕੀਮ ਹੈ?
ਤੂੰ ਮੇਰੇ ਨਾਲ ਅੰਦਰ ਚੱਲ, ਤੂੰ ਠੇਕਾ ਕਰਦੀ ਆਂ ਗੱਲਾਂ ਠੇਕੇ ਦੀਆਂ, ਨਹੀਂ ਇਹ ਤਾਂ ਰੁਪਈਆ ਨਹੀਂ ਲੈ ਕੇ ਜਾਂਦੀ।
ਨਹੀਂ ਤੈਨੂੰ ਕਿਹੜੇ ਪਾਸਿਓਂ ਲੱਗਦੀ ਇਹ ਠੇਕਾ ਛੱਡਣ ਵਾਲੀ? ਇਹ ਤਾਂ 1 ਰੁਪਈਆ ਨਹੀਂ ਛੱਡਦੀ। ਨਾਲੇ ਜੇ ਛੱਡ ਗਈ ਮੈਂ ਆ ਬੈਠੀ ਆ, ਮੇਰੇ ਮੂੰਹ ਤੇ ਥੁੱਕਦੀ ਤੂੰ।
ਜੇ ਠੇਕਾ ਛੱਡ ਗਈ ਫਿਰ ਅੱਧਾ ਅੱਧਾ ਕਰਾਂਗੇ।
ਅੱਧਾ ਕੀ, ਮੇਰੀ ਗੱਲ ਸੁਣ, ਤੂੰ ਪੂਰਾ ਹੀ ਰੱਖ ਲਈ।
ਸ਼ਰਤ ਲਾ ਫਿਰ ਮੇਰੇ ਨਾਲ।
ਲੈ ਰਹੀ ਸ਼ਰਤ,
ਚੱਲ ਆ ਜਾ ਮੇਰੇ ਨਾਲ ਅੰਦਰ,
ਚੱਲ ਫਿਰ ਮੈਂ ਵੀ ਦੇਖਦੀ ਹਾਂ ਜੀ ਕਿਹੜੀ ਸਕੀਮ ਹੈ ਤੇਰੀ, ਜਿਹੜੀ ਅੱਜ ਤੱਕ ਇੰਨੇ ਸਾਲਾਂ 'ਚ ਤਾਂ ਕੰਮ ਨਹੀਂ ਕਰੀ, ਅੱਜ ਕਰੂਗੀ।
ਤੂੰ ਆ ਜਾ, ਆ ਜਾ। ਲੈ ਭੂਆ ਮੇਰੀ ਗੱਲ ਸੁਣ, ਚਾਹ ਤਾਂ 2 ਮਿੰਟ ਲੇਟ ਵੀ ਬਣ ਜੂ, ਬਾਪੂ ਬਾਹਰ ਗਿਆ ਮਹਾ ਲੈ ਤੇਰੇ ਲਈ ਵੀ ਗੱਲ ਕਰ ਲਈਏ।
ਹਾਂ ਹਾਂ,
ਹੋਰ ਗੱਲ ਕਰਨੀ ਸਾਡੀ ਜ਼ਿਆਦਾ ਜ਼ਰੂਰੀ ਹੈ ਭੂਆ, ਧਿਆਨ ਨਾਲ ਸੁਣੀ।
ਮੇਰੀ ਗੱਲ ਹਾਂ
ਕੀ ਹੋ ਗਿਆ?
ਮੇਰੀ ਗੱਲ ਸੁਣ ਭੂਆ, ਤੈਂ ਅੱਜ ਤੈਨੂੰ ਐ ਨਹੀਂ ਪਤਾ ਬਾਪੂ ਕਿਵੇਂ ਬੋਲਦਾ ਸੀ ਸਾਡਾ ਅੱਜ?
ਬਾਪੂ ਕਦੇ ਐ ਬੋਲੇ ਸਾਨੂੰ ਤਾਂ, ਨਾਲੇ ਉਹੀ ਨਹੀਂ ਬੋਲਦਾ ਕਦੇ ਉਹ।
ਹਾਂ ਇਹ ਤਾਂ ਤੇਰੇ ਲਵੇ ਗੱਲ ਨਹੀਂ ਕਰੀ ਫੋਨ ਲਾ ਕੇ ਅਸੀਂ ਨੇ।
ਨੀ ਕਹੀ ਕੀ ਜਾਨੀ ਉਹਨੂੰ ਪੁੱਤੀ ਦੀ ਅੱਤੀ, ਉਹ ਮੈਨੂੰ ਦੱਸ ਤਾਂ ਦੇਵੋ।
ਹੌਲੀ ਤਾਂ ਬੋਲ, ਬਾਪੂ ਦੀ ਤਾਂ ਦਿਮਾਗ ਦੀ ਦਵਾਈ ਚੱਲਦੀ ਐ, 2 ਮਹੀਨੇ ਹੋ ਗਏ ਰਾਤ ਨੂੰ ਸੌਂ ਕੇ ਨਹੀਂ ਦੇਖਿਆ, ਦਿਨੇ ਵੀ ਨੀਂਦ ਨਹੀਂ ਆਉਂਦੀ ਹੈਗੀ ਬਾਪੂ ਨੂੰ ਤਾਂ। ਉਹ ਤਾਂ ਨਾ ਐ ਟੈਨਸ਼ਨ ਨਹੀਂ ਬੈਠਾ ਦਿਮਾਗ ਤੇ, ਡਾਕਟਰ ਕਹਿੰਦੇ ਦੀ ਦਿਮਾਗ ਦੀ ਟੈਨਸ਼ਨ ਲਾਉਣੀ ਪਊਗੀ, ਟੈਨਸ਼ਨ ਐ ਨਹੀਂ ਬੈਠਾ। 8-9 ਲੱਖ ਰੁਪਏ ਕਰਜ਼ਾ ਦੇਣਾ ਸੀ ਤਾਂ ਭਾਈ ਆੜਤੀਏ ਦਾ।
ਹਾਏ ਹਾਏ ਕੁੜੀ, ਮੈਂ ਮਰ ਜਾ, 8 ਲੱਖ ਰੁਪਈਆ।
ਹੋਰ ਭੂਆ ਪੁੱਛਣਾ, ਸਾਨੂੰ ਤਾਂ ਬਾਪੂ ਦੀ ਪਤਾ ਕਿੰਨੀ ਟੈਨਸ਼ਨ ਰਹਿੰਦੀ ਹੈ ਦਿਨ ਰਾਤ। ਆ ਤੂੰ ਦੇਖਿਆ ਨਹੀਂ ਕਿੰਨੀ ਪਤਲੀ ਹੋ ਗਈ ਮੈਂ ਟੈਨਸ਼ਨ ਲੈ ਲੈ ਕੇ। ਨਹੀਂ ਮੇਰੀ ਗੱਲ ਸੁਣ ਭੂਆ, ਕੱਲਾ ਹੁਣ ਬਾਪੂ ਹੀ ਰਹਿ ਕੇ ਦੇਖਣ ਨੂੰ, ਹੋਰ ਕੌਣ ਹੈ ਭਲਾ?
ਹੋਰ ਭੂਆ ਦੇਖੀ ਬੇਬੇ ਤਾਂ ਹੀ ਬਾਗੀ ਪਹਿਲਾਂ, ਜੇ ਬਾਪੂ ਨੂੰ ਵੀ ਕੁਛ ਹੋ ਗਿਆ ਸਾਡਾ ਤਾਂ ਕੁਛ ਨਹੀਂ ਸੱਚੀ।
ਨਾ ਕੋਈ ਨਾ ਪੁੱਤ, ਰੋਵੋ ਨਾ ਤੁਸੀਂ, ਕੋਈ ਨਾ। ਇਹ ਇੰਨਾ ਕਰਜ਼ਾ ਕੁੜੇ ਚੜ ਕਾਹਦੇ ਨਾਲ ਗਿਆ?
ਉਤਰਿਆ ਕਦੋਂ ਦੀ ਭੂਆ, ਵਿਆਹ ਵੇਲੇ ਤਾਂ ਚੜੇ ਹੋਏ ਨੇ ਪੈਸੇ।
ਹੋਰ ਉਰੇ ਕਿਹੜਾ ਕੋਈ ਕੰਮ ਕਰਨ ਵਾਲਾ ਹੈ?
ਭੂਆ ਮੇਰੀ ਗੱਲ ਸੁਣ, ਡਾਕਟਰ ਕਹਿੰਦਾ ਇਹਨੂੰ ਕੋਈ ਇਹੀ ਜਿਹੀ ਖਬਰ ਸੁਣਾਓ ਜਿਹਦੇ ਨਾਲ ਇਹਦੀ ਟੈਨਸ਼ਨ ਲੈ ਜੇ। ਫੇਰ ਭਾਈ ਮੇਰੇ ਤਾਂ ਦਿਮਾਗ 'ਚ ਜਿਹੜੀ ਗੱਲ ਆ ਗਈ ਮੈਂ ਤਾਂ ਬੋਲਤੀ, ਗੁੱਸਾ ਕਰੀ ਭਾਵੇਂ ਗੱਲਾਂ ਕਰੀ।
ਹਾਂ
ਤੂੰ ਐਂ ਦੇਖ ਲੈ ਭੂਆ, ਮੇਰੀ ਗੱਲ ਸੁਣ, ਉਹਦੇ ਵਾਲਾ ਹੈਗਾ ਬਾਹਰ ਕੰਮ ਕਰਦਾ, ਉਹ ਜਿਹੜੇ 15,000 ਕਮਾਉਂਦਾ ਉੱਥੇ ਖਾ ਜਾਂਦਾ, ਤੇ ਆ ਮੇਰੇ ਵਾਲਾ ਵਿਹਲੜ ਉਹ ਕੋਈ ਡੱਕਾ ਨਹੀਂ ਤੋੜਦਾ। ਕਰਜ਼ਾ ਕਿੱਥੋਂ ਉਤਰੂਗਾ ਇਹ?
ਮੈਂ ਤਾਂ ਬਾਪੂ ਨੂੰ ਫਿਰ ਗੱਲਾਂ ਗੱਲਾਂ 'ਚ ਐਂ ਕਹਿਤਾ, ਮਹਾ ਲੈ ਦਵਾਈ ਬੰਦ ਹੋ ਜੂਗੀ। ਦਵਾਈ ਤਾਂ ਬੰਦ ਹੋਈ ਨਹੀਂ, ਪਰ ਪਹਿਲਾਂ ਨਾਲ ਫਰਕ ਪੈ ਗਿਆ। ਪਹਿਲਾਂ ਤਾਂ ਲੋਕਾਂ ਦੇ ਰੂੜੀਆਂ ਤੇ ਹੱਥ ਮਾਰਦਾ ਫਿਰਦਾ ਸੀ।
ਮਸਾਂ ਫੜ ਕੇ ਲਿਆਉਂਦੀ ਸੀ ਅਸੀਂ ਤਾਂ, ਗਵਾਂਢੀ ਦੱਸਦੇ ਸੀ ਸਾਨੂੰ ਤਾਂ।
ਕੁੜੇ ਮੈਨੂੰ ਕਦੇ ਵੀ ਨਹੀਂ ਦੱਸਿਆ ਤੁਸੀਂ।
ਸੁਣ ਤਾਂ ਲੈ ਭੂਆ, ਮੈਂ ਤਾਂ ਫਿਰ ਮੂੰਹ ਚੋਂ ਗੱਲ ਐ ਨਿਕਲ ਗਈ। ਮੈਂ ਕਿਹਾ ਬਾਪੂ, ਮੈਂ ਕਿਹਾ ਤੈਨੂੰ ਖੁਸ਼ਖਬਰੀ ਸੁਣਾਵਾਂ, ਮੈਂ ਕਿਹਾ ਆਪਣੀ ਭੂਆ ਨੇ ਐ ਕਿਹਾ ਵੀ ਉਹ ਹੁਣ ਕਦੇ ਵੀ ਜ਼ਮੀਨ ਦਾ ਠੇਕਾ ਨਹੀਂ ਲੈਂਦੀ ਹੈਗੀ। ਬਾਪੂ ਦੀ ਤਾਂ ਫਿਰ ਦਵਾਈ ਏ ਬੰਦ ਹੋ ਗਈ ਤੀ, ਜਮੀ ਠੀਕ ਹੋ ਗਿਆ ਬਾਪੂ ਤਾਂ ਟੱਲੀ ਵਰਗਾ ਹੋਣਾ।
ਜਮੀ ਠੀਕ ਹੋ ਗਿਆ।
ਪਰ ਹੁਣ ਭੂਆ ਗੱਲ ਤੇਰੇ ਹੱਥ 'ਚ ਹੈ, ਕਿਤੇ ਤੂੰ ਠੇਕਾ ਮੰਗ ਲੈ, ਅਸੀਂ ਕਿਹੜਾ ਦੇਖ ਖਾਣੀ ਖਾਣੀ ਐ, ਇਕੱਠਾ ਦੇ ਦਾਂਗੇ 6 ਮਹੀਨਿਆਂ ਦਾ।
ਪਰ ਹੁਣ ਨਾਲੇ ਮੇਰੀ ਗੱਲ ਸੁਣ, ਹੁਣ ਭੂਆ ਆਪਦੇ ਟੱਬਰ ਵਾਲੀ ਹੋ ਰਹੀ ਹੈ।
ਆ ਸੱਚ 6 ਸਾਲਾਂ ਦਾ।
ਗੱਲ ਤਾਂ ਸੁਣ ਭੈਣੇ, ਹੁਣ ਭੂਆ ਆਪਦੇ ਟੱਬਰ ਵਾਲੀ ਹੋ ਰਹੀ ਹੈ, ਆਪਣਾ ਹੁਣ ਕਿਉਂ ਸੋਚੂਗੀ? ਇਹਦੇ ਵੀ ਤਾਂ ਭੂਆ ਦੇ ਕਿੰਨੇ ਨੁਕਸਾਨ ਹੋ ਗਏ, ਹੁਣ ਭੂਆ ਦਾ ਕੀ ਹੱਕ ਬਣਦਾ?
ਹਾਂ ਚੱਲ ਫਿਰ ਪ੍ਰੀਤ ਕੋਈ ਹੋਰ ਬਹਾਨਾ ਭਾਲਾ ਬਈ, ਬਾਪੂ ਦੀ ਦਵਾਈ ਤਾਂ ਛਡਾਉਣੀ ਏ ਪਊਗੀ, ਇਹ ਤਾਂ ਬੜਾ ਔਖਾ ਹੋ ਜਾਊਗਾ।
ਨਾ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਇਹ ਤਾਂ ਫਿਰ ਮੇਰਾ ਵੀ ਭਰਾ ਹੈ, ਐ ਪੁੱਤ ਖਾਣੇ ਦਾ ਮੈਂ ਆਪਦੇ ਭਰਾ ਖਾਤਰ ਕੁਛ ਵੀ ਨਹੀਂ ਸੋਚੂਗੀ। ਕੋਈ ਨਾ, ਮੈਂ ਸਹਿੰਦੇ ਸਹਿੰਦੇ ਗੱਲ ਕਰ ਲੂੰਗੀ ਆਪਦੇ ਬਾਈ ਨਾਲ।
ਨੀ ਭੂਆ, ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ ਬਾਪੂ ਦੀ ਟੈਨਸ਼ਨ ਕਰਕੇ, ਤਾਂ ਹੀ ਤਾਂ ਅੱਜ ਦਿਨੇ ਪਈਆਂ ਤੀ ਘੁੱਕ ਹੋਈਆਂ।
ਹਾਏ ਭੂਆ, ਤੂੰ ਕਿਤੇ ਬਾਪੂ ਨੂੰ ਐ ਨਾ ਕਹਿ ਦੀ ਵੀ ਮੈਨੂੰ ਤੇਰੀਆਂ ਨੂੰਹਾਂ ਨੇ ਦੱਸਤਾ ਤੂੰ ਬਿਮਾਰ ਐ। ਡਾਕਟਰ ਨੇ ਕਿਹਾ ਬਾਪੂ ਨੂੰ ਐ ਪਤਾ ਨਾ ਲੱਗੇ ਵੀ ਬਾਪੂ ਦਿਮਾਗ ਦੀ ਦਵਾਈ ਖਾਂਦਾ ਐ, ਉਹ ਤਾਂ ਗੋਡਿਆਂ ਦੀ ਕਹਿ ਕੇ ਦਿਖਾਉਂਦੇ ਆ ਦਵਾਈ।
ਹਾਂ, ਜ਼ਿਆਦਾ ਟੈਨਸ਼ਨ ਲੈ ਜੂ।
ਅੱਛਾ।
ਤੂੰ ਉਹਨੂੰ ਐ ਕਹਿ ਦੀ ਹੁਣ ਸਿੱਧਾ, ਸਾਡਾ ਨਾਂ ਤਾਂ ਲਾਈ ਨਾ, ਤੂੰ ਨਾ ਆਪਦੇ ਵੱਲੋਂ ਕਹੀਂ ਬਾਈ ਮੈਂ ਤਾਂ ਐ ਆਈ ਤੀ ਵੀ ਮੈਂ ਨਾ ਹੁਣ ਕਦੇ ਠੇਕਾ ਨਹੀਂ ਲੈਂਦੀ, ਵੀ ਐ ਕਰਕੇ ਮੇਰੇ ਤਾਂ ਮੁੰਡੇ ਕਾਮਯਾਬ ਹੋ ਗਏ, ਉਹਨਾਂ ਦੀ ਜ਼ਿੰਦਗੀ ਬਣ ਗਈ, ਮੈਂ ਹੁਣ ਕੀ ਕਰਨੇ ਨੇ ਪੈਸੇ। ਬਸ ਅਸੀਂ ਤੈਨੂੰ ਚੋਰੀਆਂ ਫੜਾਈਏ, ਛਪੋਰੀਆਂ ਫੜਾਈਏ, ਜਿਵੇਂ ਮਰਜ਼ੀ ਠੇਕਾ ਤੇਰੇ ਹੱਥ 'ਚ ਧਰਿਆ ਕਰਾਂਗੇ।
ਹੋਰ ਟੇਕਾ ਭੈਣ ਮਰਾਵੇ, ਭਾਈ ਤਾਂ ਬਚਾਉਣਾ ਹੀ ਹੈ ਤੁਸੀਂ ਆਪਦਾ।